ਹੈਲੋ, ਸਤਿ ਸ਼੍ਰੀ ਅਕਾਲ ਜੀ, ਆਦਾਬ, ਨਮਸਕਾਰ ਦੋਸਤੋ। ਅੱਜ ਆਪਾਂ ਗੱਲ ਕਰਾਂਗੇ ਜੋ ਕਿ ਗੱਲ ਕਰਾਂਗੇ ਅਨੁਸੂਚੀਆਂ ਦੀ, ਬਹੁਤ ਜ਼ਿਆਦਾ ਇੰਪੋਰਟੈਂਟ ਹਨ, ਪੰਜਾਬ ਪੁਲਿਸ ਦੇ ਵਿੱਚ ਵਾਰ-ਵਾਰ ਪੁੱਛੀਆਂ ਜਾ ਰਹੀਆਂ ਹਨ। ਵੈਸੇ ਤਾਂ ਦੋਸਤੋ ਇਹ ਇੰਪੋਰਟੈਂਟ ਹਨ U P S C, S P S C, S S C, N T P C, I B P S, E T C, ਜਿੰਨੇ ਵੀ ਐਗਜ਼ਾਮ ਹਨ, ਸਟੇਟ ਲੈਵਲ ਦੇ ਜਿੰਨੇ ਵੀ ਐਗਜ਼ਾਮ ਹਨ, ਸਾਰਿਆਂ ਦੇ ਲਈ ਇੰਪੋਰਟੈਂਟ ਹੈ, ਕਿਉਂਕਿ ਪੋਲੀਟੀਕਲ ਦਾ ਇਹ ਕੀ ਹੈ, ਟੌਪਿਕ ਹੈ। ਤਾਂ ਦੋਸਤੋ ਇਹਨਾਂ ਨੂੰ ਯਾਦ ਕਰਨਾ ਵੀ ਬਹੁਤ ਔਖਾ ਹੈ, ਬਟ ਆਪਾਂ ਟ੍ਰਿਕ ਦੇ ਨਾਲ ਯਾਦ ਕਰਾਂਗੇ ਜੋ ਕਿ ਤੁਸੀਂ ਸਾਰੀ ਉਮਰ ਹੀ ਨਹੀਂ ਭੁੱਲ ਸਕੋਗੇ। ਜੇਕਰ ਟ੍ਰਿਕ ਯਾਦ ਕਰ ਲਈ, ਮਤਲਬ ਕੀ ਹੈ, ਅਨੁਸੂਚੀਆਂ ਯਾਦ ਕਰ ਲਈਆਂ। ਬਸ ਤੁਸੀਂ ਕੰਮ ਕੀ ਕਰਨਾ ਹੈ, ਇਸ ਨੂੰ ਯਾਦ ਕਰਨਾ ਹੈ ਯੂ ਐਸ, ਮਤਲਬ ਕਿ ਯੂਨਾਈਟਿਡ ਸਟੇਟ ਅਮਰੀਕਾ, ਅਮਰੀਕਾ ਨੂੰ ਭੁੱਲ ਜਾਓ, ਯੂ ਐਸ ਆਪਾਂ ਕਹਿੰਦੇ ਆ, ਯੂ ਐਸ ਯਾਦ ਰੱਖਣਾ, ਔਰ ਐਸ ਤਰਤਾਲੀ ਯਾਦ ਰੱਖਣਾ ਹੈ ਦੋਸਤੋ। ਆਰ ਏ ਵੱਡੀ ਰੱਖਣੀ ਹੈ, ਆਰ ਈ ਛੋਟੀ ਰੱਖਣੀ ਹੈ। ਕਿਉਂ ਛੋਟੀ ਰੱਖਣੀ ਹੈ ਦੋਸਤੋ, ਤੁਹਾਨੂੰ ਅੱਗੇ ਜਾ ਕੇ ਦੱਸਾਂਗਾ। ਪੀ ਐਮ ਮਤਲਬ ਕੀ ਹੈ, ਕੌਣ ਹੈ ਸਾਡਾ? ਮੋਦੀ ਹੈ, ਤਾਂ ਨਰਿੰਦਰ ਮੋਦੀ ਨੂੰ ਯਾਦ ਰੱਖਣਾ, ਬਟ ਕੀ ਅਸੀਂ ਓਨਲੀ ਪੀ ਐਮ ਕਹਿਣਾ ਹੈ, ਕਿਉਂਕਿ ਇੰਡੀਆ ਦਾ ਪੀ ਐਮ ਹੁੰਦਾ ਹੈ। ਤਾਂ ਇਸ ਦੀ ਵੀ ਇੱਕ ਟ੍ਰਿਕ ਹੈ। ਬਸ ਦੋਸਤੋ ਯਾਦ ਰੱਖਣਾ ਹੈ ਯੂ ਐਸ ਔਰ ਐਸ ਤਰਤਾਲੀ ਆਰ ਪੀ ਐਮ। ਬਸ ਤੁਹਾਡੀਆਂ ਕੀ ਹੋ ਗਈਆਂ, ਬਾਰਾਂ ਦੀਆਂ ਬਾਰਾਂ ਅਨੁਸੂਚੀਆਂ ਯਾਦ ਹੋ ਗਈਆਂ। ਕਿਸ ਤਰ੍ਹਾਂ ਹੋ ਗਈਆਂ ਦੋਸਤੋ, ਉਹ ਤੁਹਾਨੂੰ ਮੈਂ ਦੱਸਾਂਗਾ ਇੱਥੇ। ਬਸ ਤੁਸੀਂ ਕੀ ਓਨਲੀ ਟ੍ਰਿਕ ਯਾਦ ਕਰਨੀ ਹੈ ਤੇ ਨਾਲ ਤੁਸੀਂ ਬਸ ਓਨਲੀ ਯਾਦ ਇਹ ਕਰਨਾ ਹੈ, ਸੋਧ ਕਨਸਟੀਟਿਊਸ਼ਨ ਅਮੈਂਡਮੈਂਟ ਐਕਟ ਯਾਦ ਕਰਨਾ ਹੈ ਤੇ ਕਿਹੜੇ ਸਾਲ ਐਕਟ ਹੋਇਆ। ਸਭ ਤੋਂ ਪਹਿਲਾਂ ਤਾਂ ਦੋਸਤੋ ਆਪਾਂ ਗੱਲ ਕਰਦੇ ਹਾਂ, ਜੇਕਰ ਗੱਲ ਕੀਤੀ ਜਾਵੇ ਕਿ ਅਨੁਸੂਚੀਆਂ, ਜੇਕਰ ਆਪਾਂ ਗੱਲ ਕੀਤੀ ਜਾਵੇ ਉੱਨੀ ਸੌ ਪੰਜਾਹ ਦੇ ਵਿੱਚ, ਤਾਂ ਅਨੁਸੂਚੀਆਂ ਸਾਡੀਆਂ ਸਨ। ਜਦੋਂ ਪਹਿਲਾਂ ਉੱਨੀ ਸੌ ਪੰਜਾਹ ਦੇ ਵਿੱਚ ਐਕਟ ਬਣਿਆ ਤਾਂ ਅਨੁਸੂਚੀਆਂ ਸਭ ਤੋਂ ਪਹਿਲਾਂ ਕਿੰਨੀਆਂ ਸਨ ਦੋਸਤੋ? ਅੱਠ ਸਨ। ਯਾਦ ਹੋਣਾ ਚਾਹੀਦਾ, ਅੱਠ ਸਨ। ਪੇਪਰ 'ਚ ਵਾਰ-ਵਾਰ ਪੁੱਛਿਆ ਜਾ ਰਿਹਾ ਹੈ। ਤੇ ਜੇਕਰ ਅਸੀਂ ਹੁਣ ਦੀ ਗੱਲ ਕਰੀਏ, ਮੀਨਸ ਕੀ ਹੈ ਦੋ ਹਜ਼ਾਰ ਤੇਈ ਦੀ ਗੱਲ ਕਰੀਏ, ਤਾਂ ਕਿੰਨੀਆਂ ਹਨ ਸਾਡੀਆਂ? ਬਾਰਾਂ ਹਨ। ਬਸ ਇਹੀ ਯਾਦ ਕਰਨਾ ਹੈ ਦੋਸਤੋ, ਉੱਨੀ ਸੌ ਪੰਜਾਹ ਵਿੱਚ ਅੱਠ ਸਨ, ਤਾਂ ਕਿਹੜੀਆਂ-ਕਿਹੜੀਆਂ ਸਨ ਤੇ ਚਾਰ ਹੋਰ ਐਡ ਕੀਤੀਆਂ ਗਈਆਂ, ਮਤਲਬ ਕੀ ਹੈ ਐਡ ਕਿੰਨੀਆਂ ਕੀਤੀਆਂ ਗਈਆਂ ਸਾਡੀਆਂ, ਤਾਂ ਚਾਰ ਐਡ ਕੀਤੀਆਂ ਗਈਆਂ। ਤੇ ਇਹਨਾਂ ਦੀ ਕੀ ਹੈ ਸੰਵਿਧਾਨ ਸੋਧ ਹੋਈ ਹੈ, ਕਨਸਟੀਟਿਊਸ਼ਨ ਅਮੈਂਡਮੈਂਟ ਐਕਟ ਹੋਇਆ ਹੈ ਅਤੇ ਕਿਹੜੇ ਸਾਲ ਹੋਇਆ ਹੈ, ਇੱਕ ਅਸੀਂ ਕੀ ਹੈ ਇਹ ਯਾਦ ਰੱਖਣਾ ਹੈ। ਤਾਂ ਦੋਸਤੋ ਆਪਾਂ ਚੱਲਦੇ ਹਾਂ ਟ੍ਰਿਕ ਵੱਲ ਤੇ ਟ੍ਰਿਕੀ ਬੇਸ ਦੇ ਨਾਲ ਦੱਸਾਂਗਾ ਦੋਸਤੋ। ਵੀਡੀਓ ਨੂੰ ਐਂਡ ਤੱਕ ਦੇਖਣਾ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰਹਿਣ ਵਾਲੀ ਹੈ ਤੁਹਾਡੇ ਲਈ ਕਿਸੇ ਵੀ ਪੇਪਰ ਦੇ ਲਈ। ਤਾਂ ਦੋਸਤੋ ਐਂਡ ਤੱਕ ਦੇਖਣਾ ਵੀਡੀਓ ਨੂੰ। ਤਾਂ ਦੇਖੋ ਦੋਸਤੋ, ਸਭ ਤੋਂ ਪਹਿਲਾਂ ਕਹਿੰਦਾ ਹੈ ਯੂ। ਯੂ ਦਾ ਮਤਲਬ ਦੋਸਤੋ ਤੁਸੀਂ ਰੱਖਣਾ ਹੈ ਨਾਮ ਯੂਨੀਅਨ, ਯਾਦ ਰੱਖਣਾ ਹੈ ਬਸ ਦੋਸਤੋ। ਯੂ ਦਾ ਮਤਲਬ ਕੀ ਹੁੰਦਾ? ਯੂਨੀਅਨ ਮਤਲਬ ਕੀ ਹੈ? ਕੇਂਦਰ। ਤਾਂ ਕੇਂਦਰ ਦੀ ਜਿਸ ਵਿੱਚ ਗੱਲ ਕੀਤੀ ਗਈ ਹੈ, ਤਾਂ ਇਹ ਕਿਹੜੇ ਅਨੁਛੇਦ ਵਿੱਚ, ਅਨੁਸੂਚੀ ਵਿੱਚ ਗੱਲ ਕੀਤੀ ਹੈ, ਸ਼ਡਿਊਲ ਦੇ ਵਿੱਚ? ਤਾਂ ਸ਼ਡਿਊਲ ਵਨ ਦੇ ਵਿੱਚ ਕੀ ਹੈ, ਯੂ ਦੀ ਗੱਲ ਹੋਈ ਹੈ। ਬਸ ਯੂ ਤੋਂ ਯਾਦ ਰੱਖਣਾ ਹੈ ਦੋਸਤੋ ਯੂਨੀਅਨ, ਯੂਨੀਅਨ ਦੀ ਗੱਲ ਹੋਈ ਹੈ, ਪਹਿਲੀ ਅਨੁਸੂਚੀ ਦੇ ਵਿੱਚ ਕੀ ਹੈ ਗੱਲ ਹੋਈ ਹੈ।
ਜੇਕਰ ਐਸ ਦੀ ਗੱਲ ਕੀਤੀ ਜਾਵੇ ਤਾਂ ਐਸ ਦਾ ਮਤਲਬ ਕੀ ਹੁੰਦਾ ਹੈ? ਸੈਲਰੀ ਹੁੰਦਾ ਹੈ। ਤਾਂ ਸੈਲਰੀ ਮਤਲਬ ਕੀ? ਤਨਖਾਹਾਂ। ਤਾਂ ਤਨਖਾਹਾਂ ਦੀ ਗੱਲ ਜੋ ਕੀਤੀ ਗਈ ਹੈ, ਉਹ ਸੈਲਰੀ ਦੂਜੇ ਸ਼ਡਿਊਲ ਦੇ ਵਿੱਚ ਕੀਤੀ ਗਈ ਹੈ। ਦੋਸਤੋ, ਯਾਦ ਰੱਖਣਾ ਹੈ, ਸ਼ਡਿਊਲ ਦੂਸਰੇ ਦੇ ਵਿੱਚ ਕਿਸ ਦੀ ਗੱਲ ਕੀਤੀ ਗਈ ਹੈ? ਐਸ ਦੀ। ਐਸ ਮਤਲਬ ਕੀ ਹੈ? ਸੈਲਰੀ। ਜੇਕਰ ਨੈਕਸਟ ਗੱਲ ਕੀਤੀ ਜਾਵੇ ਓ, ਹੁਣ ਓ ਦਾ ਮਤਲਬ ਹੈ ਦੋਸਤੋ ਔਥ, ਮਤਲਬ ਕੀ ਹੈ? ਸਹੁੰ। ਸਹੁੰ ਚੁਕਾਉਂਦਾ ਹੈ। ਕਿਸ ਦੇ ਵਿੱਚ ਗੱਲ ਕੀਤੀ ਗਈ ਹੈ? ਕੋਈ ਵੀ ਸਾਡਾ ਕੋਈ ਵੀ ਮੰਤਰੀ ਹੋਵੇ ਜਾਂ ਕੋਈ ਵੀ ਮਿਨਿਸਟਰ ਹੋਵੇ ਤਾਂ ਉਹਨਾਂ ਨੂੰ ਸਹੁੰ ਚੁਕਾਈ ਜਾਂਦੀ ਹੈ। ਤਾਂ ਉਸ ਦੀ ਗੱਲ ਕਿੱਥੇ ਕੀਤੀ ਗਈ ਹੈ ਦੋਸਤੋ? ਸ਼ਡਿਊਲ ਤਿੰਨ ਦੇ ਵਿੱਚ ਗੱਲ ਕੀਤੀ ਗਈ ਹੈ। ਤਾਂ ਦੋਸਤੋ, ਵਧੀਆ ਲੱਗੀ ਤਾਂ ਵੀਡੀਓ ਲਾਈਕ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤਾਂ ਜੋ ਇਹ ਸਾਰਿਆਂ ਤੱਕ ਵੀਡੀਓ ਪਹੁੰਚ ਸਕੇ। ਟ੍ਰਿਕੀ ਬੇਸਡ ਹੈ। ਉਸ ਤੋਂ ਅੱਗੇ ਗੱਲ ਕਰਦਾ ਹੈ ਦੋਸਤੋ ਆਰ ਦੀ। ਤਾਂ ਆਰ ਦੀ ਗੱਲ ਕੀਤੀ ਜਾਵੇ ਤਾਂ ਦੋਸਤੋ ਆਰ ਤੋਂ ਯਾਦ ਰੱਖਣਾ ਹੈ ਰਾਜ ਸਭਾ। ਰਾਜ ਸਭਾ ਦੀਆਂ ਕੀ ਹੈ? ਸੀਟਸ, ਮਤਲਬ ਕੀ ਹੈ? ਰਾਜ ਸਭਾ ਦੀਆਂ ਸੀਟਾਂ ਦੀ ਵੰਡ ਕੀਤੀ ਗਈ ਹੈ। ਤਾਂ ਕਿੱਥੇ ਕੀਤੀ ਗਈ ਹੈ ਦੋਸਤੋ? ਸ਼ਡਿਊਲ ਚਾਰ ਦੇ ਵਿੱਚ ਕੀ ਹੈ? ਵੰਡ ਦੀ ਗੱਲ ਹੋਈ ਹੈ। ਤਾਂ ਇਹ ਸੀ ਸਾਡੀਆਂ ਚਾਰ, ਮਤਲਬ ਕਿ ਯੂ ਐਸ ਔਰ ਤੋਂ ਕੀ ਹੈ, ਅਸੀਂ ਚਾਰ ਸ਼ਡਿਊਲ ਪਤਾ ਕਰ ਲਵੇ ਕਿ ਪਹਿਲੇ ਦੇ ਵਿੱਚ ਕੇਂਦਰ ਦੀ ਗੱਲ ਹੋਈ ਹੈ, ਦੂਜੇ ਦੇ ਵਿੱਚ ਤਨਖਾਹਾਂ ਦੀ ਗੱਲ ਹੋਈ ਹੈ, ਤੀਜੇ ਦੇ ਵਿੱਚ ਸਹੁੰ ਦੀ ਗੱਲ ਹੋਈ ਹੈ ਤੇ ਚੌਥੇ ਦੇ ਵਿੱਚ ਰਾਜ ਸਭਾ ਸੀਟ ਦੀ ਗੱਲ ਹੋਈ ਹੈ। ਦੋਸਤੋ, ਦੇਖਿਆ ਜਾਵੇ ਤਾਂ ਪਹਿਲਾ ਅਤੇ ਚੌਥਾ ਕੀ ਹੈ, ਇੱਕ ਦੂਜੇ ਦੇ ਨਾਲ ਕੀ ਹੈ, ਰਿਲੇਟ ਹਨ। ਤਾਂ ਕੀ ਹੈ, ਸੰਬੰਧਿਤ ਵੀ ਲਿਖ ਸਕਦੇ ਹਾਂ ਅਸੀਂ, ਕੀ ਹੈ, ਸੰਬੰਧਿਤ ਹਨ, ਕਿਉਂਕਿ ਕੇਂਦਰ ਦੇ ਵਿੱਚ ਰਾਜ ਸਭਾ ਹੈ ਤੇ ਰਾਜ ਸਭਾ ਸੀਟਾਂ ਕਿੰਨੀਆਂ ਹਨ ਦੋਸਤੋ ਸਾਡੀਆਂ? ਦੋ ਸੌ ਪੰਤਾਲੀ ਕੀ ਹੁਣ ਹਨ ਅਤੇ ਵੱਧ ਤੋਂ ਵੱਧ ਕਿੰਨੀਆਂ ਹੋ ਸਕਦੀਆਂ ਹਨ? ਦੋ ਸੌ ਪੰਜਾਹ ਕੀ ਹੈ, ਵੱਧ ਤੋਂ ਵੱਧ ਹੋ ਸਕਦੀਆਂ ਹਨ। ਤਾਂ ਯਾਦ ਰੱਖਣਾ ਦੋਸਤੋ, ਕਿਉਂਕਿ ਪਹਿਲਾਂ ਸਾਡੀਆਂ ਦੋ ਸੌ ਪੰਜਾਹ ਸਨ, ਹੁਣ ਸਾਡੀਆਂ ਦੋ ਸੌ ਪੰਤਾਲੀ ਹਨ, ਵੱਧ ਤੋਂ ਵੱਧ ਕਿੰਨੀਆਂ ਸਨ? ਦੋ ਸੌ ਪੰਜਾਹ। ਤਾਂ ਇਹ ਯਾਦ ਰੱਖਣਾ ਦੋਸਤੋ। ਤੇ ਕੁਐਸਚਨ ਜੋ ਐਮ ਸੀ ਕਿਊ ਤੁਹਾਡੀ ਸੀਰੀਜ਼ ਚੱਲ ਰਹੀ ਹੈ ਪੋਲੀਟੀਕਲ ਸਾਇੰਸ ਤੇ, ਤੁਸੀਂ ਦੇਖਦੇ ਰਹਿਣਾ, ਤਾਂ ਉਸ ਦੇ ਵਿੱਚ ਕੀ ਹੈ, ਇੰਪੋਰਟੈਂਟ ਕੁਐਸਚਨ ਹੋਣਗੇ। ਬਟ ਕੀ ਹੈ ਦੋਸਤੋ, ਹੁਣ ਅਸੀਂ ਟ੍ਰਿਕ ਦੀ ਗੱਲ ਕਰਦੇ ਹਾਂ। ਐਸ ਤੋਂ ਯਾਦ ਰੱਖਣਾ ਹੈ ਦੋਸਤੋ ਸ਼ਡਿਊਲਡ ਮੀਨਸ ਕੀ ਹੈ, ਸਕੈਜੂਲਸ ਜੋ ਏਰੀਆ ਹਨ, ਜੋ ਸ਼ਡਿਊਲਡ ਏਰੀਆ ਹਨ ਉਸ ਦੀ ਗੱਲ ਕੀਤੀ ਗਈ ਹੈ, ਜੋ ਕਿ ਅਨੁਸੂਚੀ ਪੰਜ ਦੇ ਵਿੱਚ ਕੀ ਹੈ, ਸ਼ਡਿਊਲਡ ਏਰੀਏ ਦੀ ਗੱਲ ਕੀਤੀ ਗਈ ਹੈ। ਦੋਸਤੋ, ਯਾਦ ਰੱਖਣਾ, ਸ਼ਡਿਊਲਡ ਏਰੀਏ ਦੀ ਗੱਲ ਕਿੱਥੇ ਹੋਈ ਹੈ? ਅਨੁਸੂਚੀ ਪੰਜ ਦੇ ਵਿੱਚ ਕੀਤੀ ਗਈ ਹੈ। ਹੁਣ ਦੋਸਤੋ ਦੇਖੋ, ਪੰਜ ਦੇ ਵਿੱਚ ਸ਼ਡਿਊਲਡ ਏਰੀਏ ਦੀ ਗੱਲ ਕੀਤੀ ਗਈ ਹੈ, ਬਟ ਕੀ ਹੈ, ਜੋ ਕੀ ਹਨ, ਚਾਰ ਸ਼ਡਿਊਲਡ ਏਰੀਏ ਕੀ ਹਨ, ਐਡ ਕੀਤੇ ਗਏ ਹਨ। ਮਤਲਬ ਕਿ ਚਾਰ ਦਾ ਮਤਲਬ ਕੀ ਹੈ, ਐਡ ਕੀਤੇ ਗਏ ਹਨ ਕੀ ਸ਼ਡਿਊਲਡ ਏਰੀਆ। ਤਾਂ ਸ਼ਡਿਊਲਡ ਏਰੀਆ ਕੀ ਹੈ ਦੋਸਤੋ? ਯਾਦ ਰੱਖਣਾ, ਇਹਨਾਂ ਨੂੰ ਐਡ ਕੀਤਾ ਗਿਆ ਹੈ। ਅਤੇ ਇਹਨਾਂ ਦੀ ਦੋਸਤੋ ਅੱਗੇ ਆਪਾਂ ਫੇਰ ਟ੍ਰਿਕ ਬਣਾ ਲੈਂਦੇ ਹਾਂ, ਕਿਹੜੇ ਕਿਹੜੇ ਐਡ ਕੀਤੇ ਗਏ ਹਨ ਚਾਰ, ਤਾਂ ਉਸ ਦੀ ਟ੍ਰਿਕ ਹੈ ਏ ਟੀ ਐਮ ਸਕੇਅਰ। ਬਸ ਆਹ ਟ੍ਰਿਕ ਯਾਦ ਰੱਖਣੀ ਹੈ। ਤੇ ਹੁਣ ਆਪਾਂ ਰਾਜਾਂ ਤੇ ਚੱਲਦੇ ਹਾਂ, ਕਿਹੜੇ ਕਿਹੜੇ ਰਾਜ ਐਡ ਕੀਤੇ ਗਏ ਹਨ। ਤਾਂ ਏ ਦਾ ਮਤਲਬ ਹੈ ਦੋਸਤੋ ਅਸਾਮ, ਯਾਦ ਰੱਖਣਾ ਹੈ ਅਸਾਮ। ਟੀ ਦਾ ਮਤਲਬ ਹੈ ਜੋ ਕਿ ਜੇਕਰ ਆਪਾਂ ਟੀ ਦੀ ਗੱਲ ਕੀਤੀ ਜਾਵੇ ਤਾਂ ਉਸ ਦਾ ਮਤਲਬ ਤ੍ਰਿਪੁਰਾ, ਤਾਂ ਯਾਦ ਰੱਖਣਾ ਹੈ ਤ੍ਰਿਪੁਰਾ। ਜੇਕਰ ਐਮ ਦੀ ਗੱਲ ਕੀਤੀ ਜਾਵੇ ਮੇਘਾਲਿਆ, ਦੋਸਤੋ ਯਾਦ ਰੱਖਣਾ ਹੈ ਇਹ ਮੇਘਾਲਿਆ। ਤੇ ਕੀ ਇੱਕ ਰਹਿ ਗਿਆ ਸਾਡਾ ਮਿਜ਼ੋਰਮ। ਤਾਂ ਦੋਸਤੋ ਵਧੀਆ ਲੱਗੀ ਨਾ ਇਹ trick? A T M square, Assam, Tripura, Meghalaya, Mizoram, ਇਹ ਕੀ ਹਨ? ਸਾਡੇ ਚਾਰ ਸ਼ਡਿਊਲਡ ਏਰੀਏ ਹਨ ਜਿਨ੍ਹਾਂ ਨੂੰ ਐਡ ਕੀਤਾ ਗਿਆ ਹੈ। ਅਤੇ ਕਿਹੜੀ ਅਨੁਸੂਚੀ ਵਿੱਚ ਇਸ ਦੀ ਗੱਲ ਕੀਤੀ ਗਈ ਹੈ? ਤਾਂ ਦੋਸਤੋ ਛੇਵੀਂ ਦੇ ਵਿੱਚ ਕੀ ਹੈ ਇਸ ਦੀ ਗੱਲ ਕੀਤੀ ਗਈ ਹੈ। ਤਾਂ ਇਸ ਤਰ੍ਹਾਂ ਯਾਦ ਕਰਨੇ ਦੋਸਤੋ, ਛੇਵੀਂ ਅਨੁਸੂਚੀ ਦੇ ਵਿੱਚ ਕੀ ਹੈ, ਚਾਰ ਸ਼ਡਿਊਲਡ ਏਰੀਆ ਜੋੜੇ ਗਏ ਹਨ। ਉਸ ਤੋਂ ਅੱਗੇ ਗੱਲ ਕਰਦੇ ਹਾਂ ਦੋਸਤੋ ਹੁਣ ਆਪਾਂ ਤਿੰਨ ਦੀ। ਤਾਂ ਹੁਣ ਇਹ ਨਾ ਕਹਿ ਦੇਣਾ ਕਿ ਤਿੰਨ ਸ਼ਡਿਊਲਡ ਏਰੀਆ ਜੋੜੇ ਗਏ ਹਨ, ਨਹੀਂ ਦੋਸਤੋ, ਤਿੰਨ ਦਾ ਮਤਲਬ ਕੀ ਹੈ? ਤਿੰਨ ਐਲਾਂ ਹਨ। ਤਿੰਨ ਐਲਾਂ ਤੋਂ ਯਾਦ ਰੱਖਣਾ ਹੈ ਤਿੰਨ ਤਿੰਨ ਐਲ ਹਨ। ਇੱਕ ਦੇ ਵਿੱਚ ਦੋਸਤੋ ਐਲ ਦੇ ਵਿੱਚ ਸਭ ਤੋਂ ਪਹਿਲੀ ਐਲ ਹੈ, ਜਿਸ ਨੂੰ ਮਤਲਬ ਕਿ ਇਸ ਦੇ ਵਿੱਚ ਤਿੰਨ ਅਨੁਸੂਚੀਆਂ, ਤਿੰਨ ਸ਼ਡਿਊਲਡ ਵਿੱਚ ਕੀ ਹੈ, ਲੁਕੇ ਹੋਏ ਹਨ ਕਹਿ ਸਕਦੇ ਹਾਂ। ਦੇਖੋ ਛੇ ਤੱਕ ਆਪਾਂ ਗੱਲ ਕਰ ਲਈ, ਤਾਂ ਇੱਥੇ ਕੀ ਹੈ, ਪਹਿਲੀ ਐਲ ਨੂੰ ਅਸੀਂ ਸੱਤਵਾਂ ਦੇ ਦਿੰਦੇ ਹਾਂ, ਦੂਜੀ ਐਲ ਨੂੰ ਅਸੀਂ ਅੱਠਵਾਂ ਸ਼ਡਿਊਲ ਕਹਿ ਦਿੰਦੇ ਹਾਂ ਤੇ ਤੀਜੀ ਐਲ ਨੂੰ ਅਸੀਂ ਨੌਵਾਂ ਸ਼ਡਿਊਲ ਕਹਿ ਦਿੰਦੇ ਹਾਂ। ਇਸ ਤਰ੍ਹਾਂ ਦੋਸਤੋ ਤੁਸੀਂ ਰੱਖਣਾ ਹੈ। ਹੁਣ ਦੇਖ ਜੇਕਰ ਗੱਲ ਕੀਤੀ ਜਾਵੇ ਪਹਿਲੀ ਐਲ ਦੀ, ਤਾਂ ਇਸ ਦੇ ਵਿੱਚ ਕੀ ਹੈ, ਲਿਸਟ ਦੀ ਗੱਲ ਹੋਈ ਹੈ। ਤਾਂ ਕਿਸ ਦੀ ਗੱਲ ਹੋਈ ਹੈ ਦੋਸਤੋ? ਲਿਸਟ ਦੀ ਗੱਲ ਹੋਈ ਹੈ। ਤੇ ਲਿਸਟਾਂ ਸਾਡੀਆਂ ਕਿੰਨੀਆਂ ਹਨ ਦੋਸਤੋ? ਤਿੰਨ ਲਿਸਟਾਂ ਹਨ, ਯਾਦ ਰੱਖਣਾ ਹੈ ਕਿਹੜੀਆਂ ਕਿਹੜੀਆਂ। ਇੱਕ ਕੀ ਹੈ? ਸੈਂਟਰ ਲਿਸਟ ਹੈ, ਕੇਂਦਰ ਦੀ ਲਿਸਟ ਹੈ। ਦੂਜੀ ਕੀ ਹੈ? ਸਟੇਟ ਲਿਸਟ ਹੈ, ਰਾਜਾਂ ਦੀ ਲਿਸਟ ਹੈ। ਤੇ ਤੀਜੀ ਕੀ ਹੈ? ਦੋਨਾਂ ਦੀ ਹੀ ਲਿਸਟ ਹੈ, ਜਿਸ ਨੂੰ ਕੀ ਹੈ, ਸਮਵਰਤੀ ਸੂਚੀ ਕਹਿੰਦੇ ਹਨ। ਤਾਂ ਦੋਸਤੋ ਯਾਦ ਰੱਖਣਾ ਹੈ ਸਮਵਰਤੀ ਸੂਚੀ, ਕੇਂਦਰ ਸੂਚੀ, ਰਾਜ ਸੂਚੀ, ਸਮਵਰਤੀ ਸੂਚੀ। ਜੇਕਰ ਇੰਗਲਿਸ਼ 'ਚ ਕਿਹਾ ਜਾਵੇ ਤਾਂ ਇੱਕ ਕੀ ਹੈ, ਸੈਂਟਰ ਲਿਸਟ, ਸਟੇਟ ਮੀਨਸ ਕਿ ਯੂਨੀਅਨ ਲਿਸਟ, ਸਟੇਟ ਲਿਸਟ ਤੇ ਕੰਕਰੈਂਟ ਲਿਸਟ, ਤਿੰਨ ਕੀ ਹੈ ਲਿਸਟਾਂ ਹਨ। ਅਤੇ ਸੱਤਵੇਂ ਸ਼ਡਿਊਲ ਦੇ ਵਿੱਚ ਕੀ ਹੈ ਇਸ ਦੀ ਗੱਲ ਕੀਤੀ ਗਈ ਹੈ, ਸੱਤਵੀਂ ਅਨੁਸੂਚੀ ਦੇ ਵਿੱਚ। ਦੋਸਤੋ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਉਸ ਤੋਂ ਅੱਗੇ ਗੱਲ ਕਰਦੇ ਹਾਂ ਦੋਸਤੋ ਅੱਠਵੇਂ ਦੀ।
ਤਾਂ ਅੱਠਵੇਂ ਸ਼ਡਿਊਲ ਦੇ ਵਿੱਚ ਕੀ ਹੈ? ਇੱਕ ਐਲ ਹੋਰ ਆ ਗਈ। ਤਾਂ ਇਸ ਐਲ ਦਾ ਮਤਲਬ ਕੀ ਹੈ ਦੋਸਤੋ? ਲੈਂਗੁਏਜ। ਤਾਂ ਲੈਂਗੁਏਜ ਦੀ ਗੱਲ ਕੀਤੀ ਗਈ ਹੈ ਤਿੰਨ ਨੰਬਰ ਦੇ ਵਿੱਚ ਕੀ ਹੈ? ਤਿੰਨ ਸ਼ਡਿਊਲਡ ਲੁਕੇ ਹੋਏ ਹਨ, ਅੱਠਵੇਂ ਦੇ ਵਿੱਚ ਗੱਲ ਹੋਈ ਹੈ। ਤਾਂ ਦੋਸਤੋ, ਬਹੁਤ ਵਾਰ ਕੁਐਸਚਨ ਆਇਆ ਹੈ, ਭਾਸ਼ਾ ਦੀ ਕਿਹੜੇ ਸ਼ਡਿਊਲ ਵਿੱਚ ਗੱਲ ਕੀਤੀ ਗਈ ਹੈ? ਤਾਂ ਅੱਠਵੇਂ ਸ਼ਡਿਊਲ 'ਚ ਗੱਲ ਕੀਤੀ ਗਈ ਹੈ। ਬਸ ਤੁਸੀਂ ਤਿੰਨ ਯਾਦ ਰੱਖਣਾ ਹੈ। ਤਾਂ ਦੋਸਤੋ, ਲੈਂਗੁਏਜ ਤੋਂ ਗੱਲ ਕੀਤੀ ਜਾਵੇ ਤਾਂ ਕਿੰਨੀਆਂ ਲੈਂਗੁਏਜ ਹਨ ਸਾਡੀਆਂ? ਬਾਈ ਭਾਸ਼ਾਵਾਂ ਜਿਨ੍ਹਾਂ ਨੂੰ ਮਾਨਤਾ ਦਿੱਤੀ ਗਈ ਹੈ ਅਤੇ ਉਹਨਾਂ ਨੂੰ ਕੀ ਅੱਠਵੀਂ ਅਨੁਸੂਚੀ ਵਿੱਚ ਰੱਖਿਆ ਗਿਆ ਹੈ। ਦੋਸਤੋ, ਇੱਕ ਯਾਦ ਰੱਖਣਾ ਹੈ, ਕੁਐਸਚਨ ਬਹੁਤ ਵਾਰ ਆ ਰਿਹਾ ਹੈ ਡੋਗਰੀ। ਤਾਂ ਡੋਗਰੀ ਭਾਸ਼ਾ ਨੂੰ ਵੀ ਕੀ ਆ ਬਾਈ ਅਨੁਸੂਚੀਆਂ, ਬਾਈ ਭਾਸ਼ਾਵਾਂ ਦੇ ਵਿੱਚ ਕੀ ਆ ਮਾਨਤਾ ਦਿੱਤੀ ਗਈ ਹੈ। ਬਹੁਤ ਵਾਰ ਕੁਐਸਚਨ ਆਉਂਦਾ ਹੈ, ਡੋਗਰੀ ਪਾਇਆ ਹੁੰਦਾ ਹੈ ਬਟ ਕੀ ਹੈ ਉਸ ਨੂੰ ਨਹੀਂ ਸਮਝਦੇ। ਡੋਗਰੀ ਕੀ ਹੈ? ਬਾਈ ਭਾਸ਼ਾਵਾਂ ਦੇ ਵਿੱਚ ਹੈ। ਤਾਂ ਕੀ ਹੈ ਇਹ ਯਾਦ ਰੱਖਣਾ ਹੈ ਲੈਂਗੁਏਜ। ਤਾਂ ਦੋਸਤੋ, ਇੱਕ ਲੈਂਗੁਏਜ ਦੀ ਗੱਲ ਕਰੀਏ ਤਾਂ ਆਪਣੀ ਕਿਹੜੀ ਹੈ ਮਾਤਰ ਭਾਸ਼ਾ ਜੋ ਹੈ ਹਿੰਦੀ। ਤੇ ਹਿੰਦੀ ਦੀ ਗੱਲ ਕੀਤੀ ਜਾਵੇ ਤਾਂ ਤਿੰਨ ਸੌ ਤਰਤਾਲੀ ਜੋ ਆਰਟੀਕਲ ਹੈ, ਇਸ ਦੇ ਵਿੱਚ ਕੀ ਹੈ, ਇਸ ਦੀ ਗੱਲ ਹੋਈ ਹੈ ਹਿੰਦੀ ਦੀ। ਯਾਦ ਰੱਖਣਾ ਹੈ ਦੋਸਤੋ, ਰਾਸ਼ਟਰੀ ਭਾਸ਼ਾ ਹਿੰਦੀ ਦੀ ਗੱਲ ਹੋਈ ਹੈ ਤਿੰਨ ਸੌ ਤਰਤਾਲੀ ਦੇ ਵਿੱਚ। ਡੋਗਰੀ ਕੀ ਹੈ? ਬਾਈ ਭਾਸ਼ਾਵਾਂ ਦੇ ਵਿੱਚ ਇੱਕ ਹੈ। ਜਦੋਂ ਕੁਐਸਚਨ 'ਚ ਡੋਗਰੀ ਆ ਗਿਆ, ਤੁਸੀਂ ਉਸ 'ਤੇ ਜੇਕਰ ਉਹ ਕਹਿ ਦਿੰਦਾ ਹੈ ਕਿ ਇਹਨਾਂ ਵਿੱਚੋਂ ਕਿਹੜੀ ਭਾਸ਼ਾ ਨੂੰ ਮਾਨਤਾ ਨਹੀਂ ਮਿਲੀ, ਤਾਂ ਸਾਰੇ ਡੋਗਰੀ ਲਾ ਆਉਂਦੇ ਹਨ। ਤਾਂ ਡੋਗਰੀ ਨਹੀਂ ਲਾ ਕੇ ਆਉਣਾ ਦੋਸਤੋ। ਚੱਲਦੇ ਹਾਂ ਆਪਾਂ ਨੌਵੇਂ ਵੱਲ, ਕਿਉਂਕਿ ਜ਼ਿਆਦਾ ਵੀਡੀਓ ਲੰਬੀ ਹੋ ਜਾਵੇਗੀ। ਤਾਂ ਦੋਸਤੋ, ਆਪਾਂ ਨੌਵੇਂ ਸ਼ਡਿਊਲ ਦੀ ਗੱਲ ਕਰਾਂ। ਹੁਣ ਦੇਖੋ ਦੋਸਤੋ, ਅੱਠ ਤੱਕ ਕੀ ਆ ਸਾਡੀਆਂ ਅੱਠ ਅਨੁਸੂਚੀਆਂ ਸਨ, ਅੱਠ ਸ਼ਡਿਊਲ ਸਨ, ਲੈਂਗੁਏਜ ਤੱਕ ਕੀ ਆ ਪਹਿਲਾਂ ਸਨ। ਤਾਂ ਦੋਸਤੋ, ਇਹ ਵੀ ਯਾਦ ਰੱਖਣਾ ਹੈ ਕਿ ਇੱਥੋਂ ਲੈ ਕੇ ਇੱਥੋਂ ਤੱਕ ਦਾ ਕੀ ਆ ਉੱਨੀ ਸੌ ਪੰਜਾਹ 'ਚ ਸਨ। ਉਸ ਤੋਂ ਮਗਰੋਂ ਦੋਸਤੋ, ਹੁਣ ਨੌਵੇਂ ਸ਼ਡਿਊਲ ਦੀ ਗੱਲ ਕੀਤੀ ਜਾਵੇ, ਇਹ ਕੀ ਹੈ ਸਾਡਾ ਦਸਵਾਂ ਸ਼ਡਿਊਲ ਹੈ, ਕਿਉਂਕਿ ਏ ਵੱਡੀ ਪਾਈ ਹੋਈ ਹੈ, ਆਰ ਏ ਆਰ ਈ ਛੋਟਾ ਪਾਇਆ ਹੋਇਆ, ਮਤਲਬ ਕਿ ਇਸ ਨੂੰ ਅਸੀਂ ਕੀ ਰੱਖਣਾ ਹੈ? ਸਾਇਲੈਂਟ ਮੋਡ ਤੇ ਰੱਖਣਾ ਹੈ। ਏ ਦਾ ਹੀ ਗੱਲ ਕਰਨਾ ਹੈ। ਤਾਂ ਦਸਵਾਂ ਸ਼ਡਿਊਲ ਬਣ ਗਿਆ। ਪੀ ਦੀ ਗੱਲ ਕੀਤੀ ਜਾਵੇ ਤਾਂ ਇਹ ਕੀ ਬਣ ਗਿਆ? ਗਿਆਰ੍ਹਵਾਂ। ਤੇ ਐਮ ਦੀ ਗੱਲ ਕੀਤੀ ਜਾਵੇ ਤਾਂ ਇਹ ਕੀ ਬਣ ਗਿਆ? ਸਾਡਾ ਬਾਰ੍ਹਵਾਂ ਸ਼ਡਿਊਲ ਬਣ ਗਿਆ, ਬਾਰ੍ਹਵੀਂ ਅਨੁਸੂਚੀ ਬਣ ਗਈ। ਤਾਂ ਇਹ ਦੋਸਤੋ ਦੇਖਿਆ ਜਾਵੇ ਤਾਂ ਜੋ ਚਾਰ ਹਨ, ਚਾਰ ਕੀ ਆ, ਨੌ ਤੋਂ ਲੈ ਕੇ ਬਾਰਾਂ ਤੱਕ ਕੀ ਕੀਤਾ ਗਿਆ ਹੈ? ਇਹਨਾਂ ਨੂੰ ਐਡ ਕੀਤਾ ਗਿਆ ਹੈ। ਮਤਲਬ ਕੀ ਹੈ, ਇਸ ਨੂੰ ਆਪਾਂ ਇੱਥੇ ਲਿਖ ਦਿੰਦੇ ਹਾਂ, ਇਹਨਾਂ ਨੂੰ ਕੀ ਕੀਤਾ ਗਿਆ ਹੈ? ਐਡ ਕੀਤਾ ਗਿਆ ਹੈ। ਤਾਂ ਦੋਸਤੋ, ਯਾਦ ਰੱਖਣਾ ਹੈ ਨੌ, ਦਸ, ਗਿਆਰਾਂ, ਬਾਰਾਂ ਨੂੰ ਐਡ ਕੀਤਾ ਗਿਆ ਹੈ। ਤਾਂ ਜੇਕਰ ਐਡ ਕੀਤਾ ਗਿਆ ਹੈ ਤਾਂ ਜੇਕਰ ਦੋਸਤੋ ਐਡ ਕੀਤਾ ਹੈ ਤਾਂ ਮਤਲਬ ਕੀ ਹੈ, ਕੋਈ ਨਾ ਕੋਈ ਸੋਧ ਹੋਈ ਹੈ, ਕਿਸੇ ਸਾਲ ਹੋਈ ਹੈ, ਤਾਂ ਆਪਾਂ ਉਹ ਵੀ ਲਿਖਾਂਗੇ, ਕਿਉਂਕਿ ਲਿਖਣੀ ਜ਼ਰੂਰੀ ਹੈ, ਪੇਪਰ ਦੇ ਵਿੱਚ ਆ ਸਕਦਾ ਹੈ। ਹੁਣ ਆਪਾਂ ਗੱਲ ਕਰਾਂਗੇ ਆ ਚਾਰ ਜੋ ਐਡ ਕੀਤੇ ਹਨ, ਇਹਨਾਂ ਦੇ ਸਾਲ ਦੀ ਵੀ ਗੱਲ ਕਰਾਂਗੇ। ਤਾਂ ਦੋਸਤੋ ਦੇਖੋ, ਸਭ ਤੋਂ ਪਹਿਲਾਂ ਇੱਕ ਐਲ ਇੱਕ ਐਲ ਕੀ ਆ ਅਸੀਂ ਛੱਡੀ ਹੋਈ ਹੈ, ਇਸ ਦਾ ਮਤਲਬ ਯਾਦ ਕਰਨਾ ਹੈ ਲੈਂਡ ਰਿਫਾਰਮ।
ਤਾਂ ਲੈਂਡ ਰਿਫਾਰਮ ਕੀ ਹੈ, ਯਾਦ ਰੱਖਣਾ ਹੈ। ਤਾਂ ਕੀ ਹੈ, ਭੂਮੀ ਸੁਧਾਰ ਵੀ ਕਹਿ ਸਕਦੇ ਹਾਂ, ਮਤਲਬ ਕਿ ਲੈਂਡ ਰਿਫਾਰਮ ਕੀਤਾ ਗਿਆ ਹੈ। ਤੇ ਇਹ ਦੋਸਤੋ ਸਭ ਤੋਂ ਕੀ ਆ, ਪਹਿਲੀ ਅਮੈਂਡਮੈਂਟ ਹੋਈ ਸੀ, ਯਾਦ ਰੱਖਣਾ ਹੈ, ਪਹਿਲੀ ਸੋਧ ਹੋਈ ਸੀ, ਪਹਿਲੀ ਸੋਧ ਹੋਈ ਸੀ ਜੋ ਉੱਨੀ ਸੌ ਇਕਵੰਜਾ 'ਚ ਹੋਈ ਸੀ। ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਉੱਨੀ ਸੌ ਪੰਜਾਹ ਦੇ ਵਿੱਚ ਤਾਂ ਕੀ ਹੈ, ਅੱਠ ਅਨੁਸੂਚੀਆਂ ਸ਼ਾਮਲ ਕੀਤੀਆਂ ਗਈਆਂ, ਬਟ ਉੱਨੀ ਸੌ ਇਕਵੰਜਾ ਦੇ ਵਿੱਚ ਆ ਕੇ ਇੱਕ ਸੂਚੀ ਜੋ ਕੀ ਹੈ ਲੈਂਡ ਰਿਫਾਰਮ ਸੀ, ਉਸ ਨੂੰ ਐਡ ਕੀਤਾ ਗਿਆ ਸੀ। ਤਾਂ ਕੀ ਉੱਨੀ ਸੌ ਇਕਵੰਜਾ ਪਹਿਲੀ ਸੋਧ ਯਾਦ ਰੱਖਣਾ ਹੈ ਦੋਸਤੋ, ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਪੇਪਰ 'ਚ ਵਾਰ-ਵਾਰ ਪੁੱਛਿਆ ਜਾ ਰਿਹਾ ਹੈ। ਇਹ ਪੋਲੀਟੀਕਲ ਸੈਕਸ਼ਨ ਦੇ ਵਿੱਚ ਸ਼ਡਿਊਲ ਦੇ ਕੁਐਸਚਨ ਆਉਂਦੇ ਨੇ, ਸਾਰਿਆਂ ਨੂੰ ਪਤਾ ਹੈ। ਤਾਂ ਇਹ ਦੋਸਤੋ ਦੇਖੋ, ਹੁਣ ਆਪਾਂ ਈਅਰ ਵੀ ਯਾਦ ਕਰ ਲਿਆ, ਸੋਧ ਵੀ ਯਾਦ ਕਰ ਲਈ ਤੇ ਲੈਂਡ ਰਿਫਾਰਮ ਨੂੰ ਕੀ ਹੈ, ਜੋੜਿਆ ਗਿਆ ਹੈ। ਜੇਕਰ ਉਸ ਤੋਂ ਅੱਗੇ ਗੱਲ ਕੀਤੀ ਜਾਵੇ ਹੁਣ ਦਸਵੇਂ ਸ਼ਡਿਊਲ ਦੀ, ਤਾਂ ਦੋਸਤੋ ਵਾਰ-ਵਾਰ ਕੁਐਸਚਨ ਹੈ ਦਲ ਬਦਲੂ ਨੇਤਾ, ਮਤਲਬ ਕੀ ਹੈ anti defection law, anti defection ਕਾਨੂੰਨ ਬਣਾਇਆ ਗਿਆ ਹੈ, ਲਾਅ ਬਣਾਇਆ ਗਿਆ ਹੈ ਐਂਟੀ ਡਿਫੈਕਸ਼ਨ ਲਾਅ। ਇਸ ਦਾ ਫੁੱਲ ਫਾਰਮ ਯਾਦ ਕਰਨੀ ਹੈ। ਐਂਟੀ ਡਿਫੈਕਸ਼ਨ ਲਾਅ ਦੀ ਗੱਲ ਹੋਈ ਹੈ ਸਾਡੀ ਦਸਵੇਂ ਸ਼ਡਿਊਲ ਦੇ ਵਿੱਚ, ਕਿਉਂਕਿ ਨੌਵੇਂ ਦੇ ਵਿੱਚ ਲੈਂਡ ਰਿਫਾਰਮ ਦੀ ਹੋ ਗਈ ਸੀ। ਤਾਂ ਐਂਟੀ ਡਿਫੈਕਸ਼ਨ ਲਾਅ ਦੀ ਹੁਣ ਗੱਲ ਤਾਂ ਹੋ ਗਈ, ਤੇ ਗੱਲ ਕੀਤੀ ਜਾਵੇ ਸੋਧ ਦੀ, ਤਾਂ ਦੋਸਤੋ ਐਂਟੀ ਡਿਫੈਕਸ਼ਨ ਲਾਅ ਕੀ ਹੈ, ਬਵੰਜਵੀਂ ਸੋਧ ਹੋਈ ਸੀ। ਬਵੰਜਵੀਂ ਕੀ ਹੋਇਆ ਸੀ, ਸੋਧ ਹੋਈ ਸੀ ਤੇ ਉੱਨੀ ਸੌ ਪਚਾਸੀ ਦੇ ਵਿੱਚ ਕੀ ਹੈ, ਇਸ ਨੂੰ ਜੋੜਿਆ ਗਿਆ ਸੀ। ਤਾਂ ਇਹ ਕੀ ਹੋ ਗਿਆ, ਤੁਹਾਡੇ ਲਈ ਇੰਪੋਰਟੈਂਟ ਹੋ ਗਿਆ। ਬਵੰਜਵੀਂ ਸੋਧ ਉੱਨੀ ਸੌ ਪਚਾਸੀ ਦੇ ਵਿੱਚ ਇਸ ਨੂੰ ਐਡ ਕੀਤਾ ਗਿਆ। ਉਸ ਤੋਂ ਅੱਗੇ ਦੋਸਤੋ ਆ ਗਿਆ ਗਿਆਰ੍ਹਵੀਂ ਤੇ ਬਾਰ੍ਹਵੀਂ, ਜੋ ਕਿ ਪੰਜਾਬ ਪੁਲਿਸ 'ਚ ਪੁੱਛਿਆ ਜਾ ਰਿਹਾ ਹੈ। ਤਾਂ ਪੰਚਾਇਤਾਂ ਦਾ ਆ ਗਿਆ ਦੋਸਤੋ, ਪੀ ਤੋਂ ਯਾਦ ਰੱਖਣਾ ਹੈ ਪੰਚਾਇਤ। ਤਾਂ ਪੰਚਾਇਤ ਦੀ ਗੱਲ ਕੀਤੀ ਜਾਵੇ ਤਾਂ ਗਿਆਰ੍ਹਵੀਂ ਅਨੁਸੂਚੀ ਵਿੱਚ ਇਸ ਦੀ ਗੱਲ ਹੋਈ ਹੈ। ਤੇ ਜਦੋਂ ਪੰਚਾਇਤ ਦੀ ਗੱਲ ਹੋਊਗੀ ਤਾਂ ਦੋਸਤੋ ਕਿਹੜੀ ਹੋ ਗਈ ਸੀ ਸਾਡੀ ਫਿਰ, ਤਿਹੱਤਰਵੀਂ ਸੋਧ ਹੋਈ ਸੀ। ਇਹ ਕੁਐਸਚਨ ਆਇਆ ਹੈ, ਤਿਹੱਤਰਵੀਂ ਸੋਧ ਤੇ ਕਦੋਂ ਹੋਈ ਸੀ, ਉੱਨੀ ਸੌ ਬਾਨਵੇਂ ਦੇ ਵਿੱਚ ਹੋਈ ਸੀ ਦੋਸਤੋ, ਯਾਦ ਰੱਖਣਾ ਇਹ। ਤਾਂ ਇਹਨਾਂ ਚੀਜ਼ਾਂ ਨੂੰ ਹੀ ਯਾਦ ਰੱਖਣਾ, ਹੋਰ ਕੁਛ ਨਹੀਂ ਯਾਦ ਰੱਖਣਾ ਦੋਸਤੋ। ਤੇ ਜੇਕਰ ਗੱਲ ਕੀਤੀ ਜਾਵੇ ਪਹਿਲੀ ਪੰਚਾਇਤ ਦੀ, ਤਾਂ ਪਹਿਲੀ ਪੰਚਾਇਤ ਕਿੱਥੇ ਬਣੀ ਸੀ ਸਾਡੀ, ਰਾਜਸਥਾਨ 'ਚ ਬਣੀ ਸੀ, ਜਿੱਥੇ ਕਿ ਸੀ ਜ਼ਿਲ੍ਹਾ ਜਾਂ ਅਸੀਂ ਉੱਥੇ ਨਗਰ ਕਹਿ ਦਿੰਦੇ ਹਾਂ, ਜ਼ਿਲ੍ਹਾ ਹੀ ਕਹਿ ਸਕਦੇ ਹਾਂ, ਨਾਗੌਰ ਦੇ ਵਿੱਚ ਬਣੀ ਸੀ ਪਹਿਲੀ ਪੰਚਾਇਤ। ਤੇ ਦੂਜੀ ਪੰਚਾਇਤ ਦੀ ਗੱਲ ਕੀਤੀ ਜਾਵੇ ਤਾਂ ਉਹ ਸੀ ਦੋਸਤੋ ਆਂਧਰਾ ਪ੍ਰਦੇਸ਼। ਆਂਧਰਾ ਪ੍ਰਦੇਸ਼ ਕੀ ਹੈ, ਯਾਦ ਰੱਖਣਾ, ਦੂਜੀ ਪੰਚਾਇਤ ਉੱਥੇ ਬਣੀ ਸੀ। ਤਾਂ ਉਸ ਤੋਂ ਗੱਲ ਕਰਦੇ ਹਾਂ ਦੋਸਤੋ, ਹੁਣ ਇਹ ਇੰਪੋਰਟੈਂਟ ਹਨ ਤੁਹਾਡੇ ਲਈ, ਯਾਦ ਰੱਖਣੇ ਹਨ। ਤੇ ਜੇਕਰ ਡਾਇਰੈਕਟਿਵ ਪ੍ਰਿੰਸੀਪਲ ਦੀ ਗੱਲ ਕੀਤੀ ਜਾਵੇ, ਡਾਇਰੈਕਟਿਵ ਡੀ ਪੀ ਐਸ ਪੀ ਦੀ ਗੱਲ ਕੀਤੀ ਜਾਵੇ, ਤਾਂ ਇਸ ਦੇ ਵਿੱਚ ਕੀ ਹੈ, ਜੋ ਆਰਟੀਕਲ ਚਾਲੀ ਹੈ, ਇਸ ਦੇ ਵਿੱਚ ਕਿਸ ਦੀ ਗੱਲ ਹੋਈ ਹੈ, ਪੰਚਾਇਤਾਂ ਦੀ ਗੱਲ ਹੋਈ ਹੈ, ਤਾਂ ਯਾਦ ਰੱਖਣਾ ਹੈ ਦੋਸਤੋ। ਲਾਸਟ ਹੈ ਜੋ ਐਮ ਹੈ, ਐਮ ਦਾ ਮਤਲਬ ਕੀ ਹੋ ਗਿਆ, ਮਿਊਨਿਸਪੈਲਿਟੀਜ਼।